ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਚੰਗੀ ਵੈੜ ਆ ਗਈ ਵੀਰਿਓ, ਜਰਸੀ ਆ, ਚੰਗੀ ਟੌਪ ਕਲਾਸ ਆ, ਚੰਗੇ ਰਿਕਾਰਡ ਵਾਲੀ ਦੱਸਦੇ ਵੀਰ ਜੀ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਠੀਕ ਠਾਕ ਵੀਰ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵੀਰ ਜੀ। Kuljinder Dairy Farm ਵੇਖਣ ਵਾਲੇ ਭੈਣ ਦੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ, ਹੋਰ ਸੁਣਾਓ ਵੀਰ ਜੀ, ਠੀਕ ਠਾਕ ਸਿਹਤਾਂ ਜੀ?
ਵਧੀਆ ਵੀਰ ਜੀ, ਠੀਕ ਠਾਕ ਵੀਰ ਜੀ। ਆਪਣਾ ਨਾਮ ਰਮਨਦੀਪ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੀ।
ਹਾਂਜੀ।
ਫਤਿਹਗੜ੍ਹ ਚੂੜੀਆਂ ਆਪਾਂ ਨੂੰ 5-4 ਕਿਲੋਮੀਟਰ ਜੇ ਤੇ ਆਪਣਾ ਰਮਦਾਸ ਵੀ 5-4 ਕਿਲੋਮੀਟਰ ਜੇ, ਡੇਰਾ ਬਾਬਾ 10 ਕਿਲੋਮੀਟਰ ਜੇ। ਆਪਾਂ ਫਤਿਹਗੜ੍ਹ ਚੂੜੀਆਂ ਤੇ ਰਮਦਾਸ ਦੇ ਵਿੱਚ ਜੇ, ਜਿਹਨਾਂ ਪਿੰਡ ਜੇ ਹਰਦੁਰਵਾਲ।
ਹਰਦੋਵਾਲ, ਠੀਕ ਹੈ ਜੀ।
ਹਾਂਜੀ ਵੀਰ ਜੀ।
ਤਾਂ ਵੀਰ ਜੀ ਫੋਨ ਨੰਬਰ ਬੋਲਿਓ।
ਫੋਨ ਨੰਬਰ ਆਪਣਾ 6284104047 ਵੀਰ ਜੀ।
ਠੀਕ ਹੈ, ਤਾਂ ਅੱਜ ਆ ਗਈ ਫੇਰ ਟੌਪ ਕਲਾਸ ਵੈਸ਼ੀ।
ਵੀਰ ਜੀ ਲਿਆਂਦੀ ਫਾਰਮ ਚੋਂ ਕੱਢ ਕੇ ਵੱਛੀ।
ਠੀਕ ਹੈ ਜੀ।
ਹਾਂਜੀ, 18-20 ਕਿਲੋ ਵਾਲੀ ਮੂੰਹ ਵੀਰ ਜੀ, ਟੌਪ ਕਲਾਸ 18-19 ਕਿਲੋ ਵੀਰ ਜੀ ਦੁੱਧ ਪਿਆਰੂ।
ਨਾਗ ਲਿਆਉਂਦੇ ਹੋ ਤੁਸੀਂ ਇੱਕ ਦੋ ਤੇ ਪਰ ਲਿਆਉਂਦੇ ਟੌਪ ਕਲਾਸ ਹਨਾ? ਠੀਕ ਹੈ ਵੀਰੇ।
16-17 ਕਿਲੋ ਵੀਰ ਜੀ ਉਹਨਾਂ ਕਿਹਾ ਤੇ 18-19 ਕਿਲੋ ਦੀ ਉਮੀਦ ਆ ਤੇ ਮੂੰਹ ਛਿੱਗੀ ਵੀਰ ਜੀ ਹਜੇ।
ਠੀਕ ਹੈ ਜੀ। 6 ਦੰਦ ਆ।
ਫੇਸ, ਹਾਂਜੀ, 6 ਦੰਦ, ਕੁਆਲਿਟੀ ਫੇਸ ਕੁਆਲਿਟੀ ਵੇਖੋ।
ਵੇਖੋ ਵੀਰੇ, ਕੁਆਲਿਟੀ ਚੈੱਕ ਕਰ ਲਓ। ਖੋਲੋ ਵੀਰੇ।
ਆਪ ਸਿੱਧੇ ਫੜ ਵੀਰ ਜੀ, ਕੋਈ ਹੱਥਾਂ ਲੈ ਜਾਏ ਤਾਂ ਵੱਛੀ ਦਾ ਵੀਰ ਜੀ ਇਹਦਾ 2-2 ਫੁੱਟ ਬਾਹਰ ਹੋਣੀ ਆ।
ਕਿੰਨੇ ਦਿਨ ਬਾਕੀ ਨੇ ਇਹਦੇ? ਇੱਕ ਹਫਤਾ ਬਾਕੀ ਆ ਸੂਣ ਚ।
ਹਾਂਜੀ ਹਾਂਜੀ
ਤੇ ਵੇਖੋ ਵੀਰੇ, ਚੈੱਕ ਕਰ ਲਓ। ਐ ਮੋਟ
ਵੀਰ ਜੀ, ਕੋਈ ਛੋਟੀ ਨਾ ਕਵੇ ਮੰਨ ਕੇ ਵੀ ਭਰਨੇ ਆ ਵੀਰ ਜੀ, ਫਾਰਮ ਚੋਂ ਲਿਆਂਦੀ ਆ ਵੱਛੀ ਕੱਢ ਕੇ।
ਬਿਲਕੁਲ। ਤਾਂ ਵੇਖੋ ਵੀਰੇ, ਲੇਵੇ ਦੀ ਗੱਲ ਕਰੀਏ ਤਾਂ ਵੀਰੇ ਹੁਣ ਤੋਂ ਹੀ ਥੱਬੇ ਲਾਏ ਆ, ਹਜੇ ਇੱਕ ਹਫਤਾ ਪਿਆ ਵਾ।
ਥੱਲੇ ਵੇਖੋ ਵੀਰ ਜੀ, ਕਲਾਵੇ ਪੰਡਾ ਹੀ ਪਈਆਂ। ਇੱਕ ਹਫਤਾ ਵੀਰ ਜੀ ਲਾਜੂ ਹਜੇ।
ਕੀ ਬਾਤ ਹੈ।
ਸਿੱਧੀ ਤੁਰ ਗਾ,
ਤੋਰੋ ਵੀਰੇ, ਤੋਰੋ, ਸਿੱਧੀ ਤੋਰੋ।
ਲੰਮੀ ਲੈ ਵੀਰ ਜੀ, ਫਾਰਮ ਚੋਂ ਵੱਛੀ ਲਈ ਜੇ।
ਬਹੁਤ ਚੰਗੀ, ਥਣ ਬਹੁਤ ਸਪੈਸ਼ਲ ਲੱਗਿਆ ਹਨਾ।
ਆ ਚਵਾਈ ਚੂਈ ਵੀਰ ਜੀ, ਮੋਟਰ ਹੀ ਆ ਕੇ ਸਮੱਸੀ ਭਾਲੀ ਜ਼ਿਆਦਾ ਲੰਮੀ।
ਤੋਰਦੇ ਤੋਰਦੇ ਜੀ। ਵੇਖੋ ਵੀਰਿਓ, ਐ ਸੋਹਣੀ ਵੈੜ ਆ, ਤਾਂ ਪੂਰੀ ਜੱਚਦੀ ਆ ਵੀਰੇ, ਥਣ ਥੁਣ ਵੀ ਸਪੈਸ਼ਲ ਲੱਗਿਆ।
ਆਹ ਵੇਖੋ ਵੀਰ ਜੀ, ਢਿੱਲਾਂ ਢੁੱਲਾਂ ਹਜੇ ਆ ਹੈਗੀਆਂ ਇੱਧਰ ਵੇਖੋ। ਇਹ ਨਹੀਂ ਵੀ ਵੀਰ ਜੀ ਜਿੱਥੇ ਮਰਜ਼ੀ ਛੱਡ ਕੇ ਬਹਿ ਜਾਓ, ਵੇਖੋ ਥਾਂ
ਕੀ ਬਾਤ ਹੈ ਜੀ। ਤਾਂ ਵੇਖੋ ਵੀਰਿਓ, ਐ ਸੋਹਣੀ ਸੁਨੱਖੀ ਵੈੜ ਆ, ਐ ਘੁੰਗਰੂ ਘੁੰਗਰੂ ਲਾਏ ਵੀਰ ਨੇ ਪੂਰੇ।
ਹੋਰ ਲੈ ਗਾਂ ਲੈ
ਤੇ ਬਿਲਕੁਲ ਵੀਰੇ, ਸੋਹਣਾ ਪਸ਼ੂ ਆ ਫਿਰ ਹਨਾ ਜੀ।
ਰੀਜਾਂ ਲਾਈਆਂ ਵੈੜ ਦੇ ਵੀਰ ਜੀ ਮੋੜ। ਹਾਂਜੀ ਵੀਰ ਜੀ।
ਤਾਂ ਬਾਕੀ ਵੀਰ ਜੀ
ਵੀਰ ਜੀ ਆਪੇ ਵੀਰ ਨੂੰ ਪਤਾ ਲੱਗ ਜਾਣਾ ਵੀ ਕਿੰਨਾ ਦੁੱਧ ਪਿਆਰੂ, ਜਿਹੜੇ ਹਿਸਾਬ ਨਾਲ ਲੇਵਾ ਕੀਤਾ ਉਹਨੇ।
ਬਿਲਕੁਲ।
ਫੇਸ ਕੁਆਲਿਟੀ ਵੇਖੋ ਵੀਰ ਜੀ ਇਹਦੀ।
ਤਾਂ ਵੀਰੇ ਇਹਦੀ ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਮੋਟੀ ਅੱਖ, ਨਿੱਕਾ ਕੰਨ, ਤੇ ਕੀ ਕਹਿੰਦੇ ਹੁੰਦੇ ਮੱਥੇ 'ਚ ਵੀਰੇ ਕੀ ਹੁੰਦੇ ਆ, ਉਹ ਕੋਲੀ 'ਚ ਪਾਣੀ ਵਾਲੀ ਆ ਗਈ ਹਨਾ।
ਵੀਰ ਜੀ ਕੌਲੀ 'ਚ ਪਾਣੀ ਪੀਣ ਵਾਲੀ ਆ, ਜਰਸੀ ਪਿਓਰ। ਇਹ ਪਹਾੜ ਨਾ ਮੇਰਾ ਵੀਰ, ਫਾਰਮ ਦੇ ਵਿੱਚ ਵੱਛੀ ਲਈ ਜੇ, 18-19 ਕਿਲੋ ਦੀ ਗਰੰਟੀ ਜੇ ਫੁੱਲ।
ਨਹੀਂ ਸਿਰਾ ਹੀ ਆ। ਕਿਹੜਾ ਵੀਰ ਦੂਰੋਂ ਚੱਲ ਕੇ ਆਊਗਾ ਵੀਰੇ, ਤੁਸੀਂ ਛੱਡ ਕੇ ਨਹੀਂ ਜਾਣੀ ਵੱਛੀ, ਐ ਚੰਗੀ ਸਪੈਸ਼ਲ ਵੱਛੀ ਲੈ ਕੇ ਆਇਆ ਵੀਰ। ਢਿੱਲਾਂ ਢੁੱਲਾਂ ਬਹੁਤ ਨੇ, ਥਣ ਸਪੈਸ਼ਲ ਲੱਗਿਆ। ਤਾਂ ਵੀਰੇ ਚੈੱਕ ਕਰ ਲਿਓ ਇੱਕ ਵਾਰੀ ਫੇਰ ਫੇਸ ਕੁਆਲਿਟੀ, ਐ ਮੋਟੀ ਅੱਖ ਆ, ਮੱਥੇ ਤੇ ਟੋਆ, ਨਿੱਕਾ ਕੰਨ। ਤਾਂ ਵੀਰੇ ਗੱਲ ਕਰੀਏ ਤਾਂ ਐ ਬਹੁਤ ਹੀ ਵਧੀਆ ਤੇ ਦੁੱਧ ਨੂੰ ਵੀਰ ਚੰਗਾ ਰਿਕਾਰਡ ਦੱਸਦਾ।
ਵੇਖੋ ਵੀਰ ਜੀ, ਆਹ ਵੇਖੋ ਵੀਰ ਜੀ, ਆਹ ਵੇਖੋ ਇਹ ਨਹੀਂ ਵੀਰ ਜੀ ਉਦਾਂ ਦੀ ਆ, ਵੇਖੋ ਸਲੱਗ ਵੇਖੋ
ਬਿਲਕੁਲ ਪੂਰੀ ਸੀਸ ਲੱਗ ਆ ਗਈ ਹਨਾ। ਤਾਂ ਵੀਰੇ ਸਿਫਤ ਵੀ ਚੰਗੇ ਪਸ਼ੂ ਦੀ ਹੁੰਦੀ ਹੈ, ਗਾੜੀ ਬੱਝਿਆ ਹੋਵੇ ਪਸ਼ੂ ਹਨਾ, ਤਾਂ ਕੋਈ ਵੀਰ ਦੂਰੋਂ ਚੱਲ ਕੇ ਆ ਜੇ, ਕਿਦਾਂ ਕਈ ਵੀਰ ਆਉਂਦੇ ਆ, ਕਿਦਾਂ ਉਦੋਂ ਤੁਸੀਂ ਦੱਸਿਆ ਆਪਾਂ ਫਿਰੋਜ਼ਪੁਰ ਘੱਲੀਆਂ ਵੈੜਾ ਹਨਾ, ਮੋਗੇ, ਤਾਂ ਕੋਈ ਵੀਰ ਦੂਰੋਂ ਬੇਫਿਕਰ ਹੋ ਕੇ ਚੱਲ ਕੇ ਆ ਗਿਆ ਤਾਂ ਛੱਡ ਕੇ ਨਹੀਂ ਜਾਊਗਾ।
ਵੀਰ ਜੀ, ਚੰਗਾ ਝੱਲ ਬਿਲਕੁਲ ਵੀਰ ਜੀ ਸਹੀ ਗੱਲ। ਹਾਂਜੀ ਹਾਂਜੀ ਵੀਰ ਜੀ, ਆਪਣਾ ਮਾਲ ਦੂਰ ਹੀ ਜਾਂਦਾ। ਹਾਂਜੀ, ਬੇਫਿਕਰੇ ਵੀਰ ਜੀ। ਹਾਂਜੀ ਵੀਰ ਜੀ, ਤੁਹਾਨੂੰ ਪਤਾ ਵੀਰ ਜੀ ਆਪਾਂ ਵੀਰ ਜੀ ਟਿੱਪਣ ਹੁਣੇ ਧਾਰਾ ਮਾਰੀ, ਇੱਧਰ ਵੇਖੋ।
ਤਾਂ ਬਾਕੀ ਟਿੱਪਣ ਟੁੱਪਣ ਵਧੀਆ ਹੀ ਬੋਲੀ। ਕਿਆ ਬਾਤ ਹੈ ਜੀ, ਉਹ ਸਿਰਾ ਹੀ ਲੱਗਾ ਵੀਰੇ ਹਨਾ।
ਦੱਸਾਂ ਵੀਰ ਦੂਰ ਆ ਵੇਖੋ, ਵੇਖੋ ਬੰਬੂ ਗਾਰਡ ਲੱਗਾ, ਇੱਧਰ ਵੇਖੋ, ਇਹ ਵੇਖੋ,
ਕਿਆ ਬਾਤ, ਧਾਰ ਬਹੁਤ ਮੋਟੀ ਆ।
ਇਹ ਵੇਖੋ ਵੀਰ ਜੀ, ਵੇਖੋ
ਠੀਕ ਹੈ ਵੀਰੇ,
ਆਹ ਵੇਖੋ
ਬਹੁਤ ਸੋਹਣਾ, ਬਹੁਤ ਸੋਹਣਾ, ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ, ਬਾਕੀ ਚੈੱਕ ਕਰ ਲਓ, ਸੋਹਣੀ ਵੈੜ ਆ, ਲੰਮੀ ਬੇਲ ਆ, ਤਾਂ
ਵੀਰ ਜੀ, ਮੂੰਹ ਚੌਗੀ ਤੋਂ 6 ਦੰਦ ਹੋਣੇ ਜੇ।
ਲੇਵਾ ਸੋਹਣਾ ਲੱਗਿਆ। ਥਾਂ ਦੀ ਗੱਲ ਕਰੀਏ ਤਾਂ ਬਹੁਤ ਸਪੈਸ਼ਲ ਲੱਗਿਆ, ਚੰਗੀ ਸੋਹਣੀ ਸਲੱਗ ਵੈੜ ਆ। ਤਾਂ ਵੀਰ ਜੀ ਦਿਨ ਹਫਤਾ ਲੈ ਜੂ ਹਨਾ।
ਲੈ ਜੂ ਵੀਰ ਜੀ ਹਫਤਾ ਹਜੇ ਵੀਰ ਜੀ, ਪਤਾ ਹੀ ਕੋਈ ਨਹੀਂ ਵੱਛੀ ਨੂੰ, ਆਹ ਲਾ ਕੇ ਵਿਖਾ ਦਿੰਦੇ ਆ, ਵੇਖੋ ਵੀਰ ਜੀ।
ਠੀਕ ਹੈ ਜੀ, ਸੋਹਣੀ ਵੈੜ ਆ ਵੀਰੇ, ਪੂਰੀ ਫੱਬਦੀ ਆ।
ਹਾਂਜੀ
ਤਾਂ ਇੱਕ ਹਫਤਾ ਬਾਕੀ ਆ ਤਾਂ।
ਵੀਰ ਜੀ, ਹਫਤੇ ਦੇ ਵਿੱਚ ਜੇ ਤੇ ਹਫਤਾ ਲੈ ਗਈ ਤੇ ਵੀਰ ਜੀ ਮੇਰੇ ਆ ਵੀ 19-20 ਕਿਲੋ ਦੁੱਧ ਪਿਆ ਜੀ, ਉਹਦਾ 18 ਕਿਲੋ ਤੇ ਗਰੰਟੀ ਵੀਰ ਜੀ ਫੁੱਲ।
ਹਾਂਜੀ
ਜਿਹੜੇ ਹਿਸਾਬ ਨਾਲ ਲੇਵਾ ਵੇਖੋ, ਫਿਕਸ ਲੇਵਾ ਵੇਖੋ, ਆਹ ਥਣ ਵੇਖੋ, ਆ ਯਾਰ ਢਿੱਲਾਂ ਵੀਰ ਜੀ, ਆਹ ਵੇਖੋ ਕਿੰਨੀਆਂ।
ਬਿਲਕੁਲ ਬਿਲਕੁਲ, ਢਿੱਲਾਂ ਬਹੁਤ ਨੇ।
ਹਾਂਜੀ
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਹੁਣ ਕਿੰਨੇ ਦੀ ਦੇ ਦੇਣੀ ਆ?
ਵੀਰ ਜੀ, ਜਿਆਦਾ ਵੱਛੀ ਸੂਈ ਹੁੰਦੀ ਫਿਰ ਤਾਂ ਅਸੀਂ 70 ਵੀ ਕਹਿ ਸਕਦੇ ਸੀ।
ਹਾਂਜੀ ਬਿਲਕੁਲ, ਹਾਂਜੀ
ਹੁਣ ਜਿਹੜੀਆਂ ਜੈਸ ਨੂੰ ਹੋਣਾ 65,000 ਦੀ ਦੇ ਦਈਏ ਵੀਰ ਜੀ।
ਮਾਂ ਤਾਂ ਵੀਰੇ ਕਰ ਦੇ ਵਿੱਚ।
ਵੱਡੀ ਵੱਛੀ ਵੀਰ ਜੀ, ਵੇਖੋ ਸਹੀ, ਇੱਧਰ ਕੈਮਰਾ ਮਾਰੋ, ਫੁੱਟ ਫੁੱਟ ਬਾਹਰ ਆਉਣੀ ਵੇਖੋ
ਨਹੀਂ ਵੱਛੀ ਸੋਹਣੀ ਆ, ਤਾਂ ਮਾਂ ਤਨ ਕਰ ਦਿਓ।
ਵੀਰ ਜੀ। ਮੁੱਲ ਜਿੰਨਾ ਮਰਜ਼ੀ ਕਰਾ ਲਓ, ਜਿਹੜੀ ਵੱਛੀ ਅਸੀਂ ਦੇ ਹੀ ਦੇਣੀ ਨਾ ਜੈਸ ਨੂੰ ਹੀ, ਕਿਉਂਕਿ ਆਪਾਂ ਨੂੰ ਵੀਰ ਉਹ ਫੋਨ ਲਾਵੇ, ਇਹ ਕਹੇ ਨਾ ਕਿ ਵੀਰ ਆਹ ਦੇ ਦੋ 40 ਦੀ 45 ਦੀ, ਉਹ ਮੇਰਾ ਵੀਰ ਫੋਨ ਨਾ ਲਾਵੇ।
ਹਾਂਜੀ ਠੀਕ ਹੈ ਜੀ,
ਜਿਹੜੀ ਵੱਛੀ ਅਸੀਂ ਦੇਣੀ, ਕਿਉਂਕਿ ਫਾਰਮ ਵਿੱਚ ਵੱਡੀ ਵੱਛੀ ਲਿਆਂਦੀ ਆ, ਇਹ ਨਾ ਮੇਰਾ ਵੀਰ ਕਹੇ ਕੋਈ ਪਹਾੜਨ ਵੱਛੀ ਆ, ਵੱਡੀ ਵੱਛੀ ਫਾਰਮ।
ਬਿਲਕੁਲ। ਨਹੀਂ ਨਹੀਂ ਵੀਰੇ, ਪਤਾ ਕੀ ਆ, ਕਿਹੜਾ ਹੁਣ ਪਸ਼ੂ ਰਕਮ ਦਾ ਉਹਨੇ ਤੇ ਰਕਮ ਜੀ ਵਿਕਣਾ ਹਨਾ।
ਬਿਲਕੁਲ ਵੀਰ ਜੀ ਸਹੀ ਗੱਲ ਜੀ।
ਕੋਈ ਕਿਹੜੀ ਸੋਹਣੀ ਸੁਨੱਖੀ ਵੈੜ ਆ, ਚਾਰੂ ਆ ਹਨਾ, ਸਾਰੀਆਂ ਚੀਜ਼ਾਂ ਪੂਰੀਆਂ ਨੇ।
ਹਾਂਜੀ ਵੀਰ ਜੀ,
ਤਾਂ ਹਾਂ ਨਾ ਕਿਹੜੀ ਆ, ਤੁਸੀਂ ਤੁਹਾਡਾ ਰੇਟ ਜਾਇਜ਼ ਹੁੰਦਾ, ਵਪਾਰੀ ਵੀਰ ਖੜਦੇ ਤੁਹਾਡੇ ਕੋਲ ਪਸ਼ੂ, ਤਾਂ ਹਾਂ ਨਾ ਕਿੰਨੇ ਦੀ ਵੀਰ ਜੀ ਹੋ ਜੂ?
ਬਿਲਕੁਲ ਵੀਰ ਜੀ, ਵਪਾਰੀ। ਹਾਂਜੀ ਵੀਰ ਜੀ, ਵੀਰ ਜੀ 60,000 ਦੀ ਵੱਛੀ ਦੇ ਦਾਂਗੇ, 60 ਦੀ ਵੀਰ ਜੀ।
60 ਦੀ। ਤੁਹਾਡਾ ਰੇਟ ਬਹੁਤ ਸੋਹਣਾ, ਬਾਕੀ ਇੱਕ ਮਾਨ ਤਾਨ ਕਰਾ ਦਈਏ।
ਵੀਰ ਜੀ ਛੋਟਾ ਜਿਹਾ ਕਰਾਇਓ, ਵੱਡੀ ਵੱਛੀ ਫਾਰਮ ਵਾਲੀ ਜੇ।
ਨਹੀਂ ਜਾਇਜ਼ ਵੀਰੇ, ਕਿਰਾਇਆ ਭਾੜਾ ਪੈ ਜਾਂਦਾ ਵੀਰਾਂ ਨੂੰ।
ਹਾਂਜੀ ਵੀਰ ਜੀ, ਜਾਇਜ਼, ਤੁਹਾਨੂੰ ਪਤਾ ਤੁਸੀਂ ਵੀਡੀਓ ਪਾਉਂਦੇ।
ਹਾਂ ਨਾ ਵਿੱਚੇ ਛੋਟ ਛੱਪਾ 57,000 ਦੀ।
ਕਿੰਨੇ ਦੀ ਵੀਰ ਜੀ? ਠੀਕ ਹੈ ਵੀਰ ਜੀ, ਜੇ 57 ਦੀ ਨਹੀਂ ਵੀਰ ਜੀ, ਜਿਹੜੀ ਵੱਛੀ ਅਸੀਂ ਦੇਣੀ ਨਾ 55,000 ਦੀ ਵੈੜ ਦੀ ਵੀਰ ਜੀ, 55,000 ਦੀ।
ਹਾਂ ਕਿਆ ਬਾਤ ਹੈ, ਵੇਖ ਲਓ ਵੀਰਿਓ, ਰੇਟ ਚੈੱਕ ਕਰ ਲਓ,
ਛੋੜ ਛੱਪਾ ਹੀ ਹੋਣਾ ਵੀਰ ਜੀ ਇਹ ਚੋਂ।
55 'ਚ ਛੋਟ ਹੋਊਗੀ।
ਹਾਂਜੀ, ਫੇਸ ਕੁਆਲਿਟੀ ਵੇਖੋ ਵੈੜ ਦੀ, ਇਹ ਨਗੀਨਾ ਹੀ ਕੱਢ ਕੇ ਲਿਆਂਦਾ ਫਾਰਮ ਚੋਂ ਵੇਖੋ।
ਸੋਹਣੀ ਸੁਨੱਖੀ ਵੈੜ, ਨਹੀਂ ਸਿਰਾ ਹੀ ਲੱਗਿਆ ਵੀਰੇ, ਸੋਹਣੀ ਵੈੜ ਆ, ਕੀ ਕਹਿਣੇ ਆ।
ਹਾਂਜੀ ਵੀਰ ਜੀ,
ਤਾਂ ਵੇਖੋ ਵੀਰਿਓ, 55,000 ਦੀ ਵੀਰ ਕਹਿੰਦਾ ਹਾਂ ਨਾ ਵੈੜ ਹੋ ਜੂਗੀ। ਤਾਂ ਬਾਕੀ ਤੁਸੀਂ ਵੀਰ ਨੂੰ ਫੋਨ ਲਾ ਲਿਓ। ਤਾਂ ਬਾਕੀ ਵੀਰੇ ਤੁਸੀਂ ਵੀ ਇੱਥੇ ਆਓ, ਆਪਣਾ ਵੇਚ ਚਾਖ ਕੇ ਲਓ ਹਨਾ ਵੀਰੇ। ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਆ, ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ।
ਬਿਲਕੁਲ ਵੀਰ ਜੀ ਸਹੀ ਗੱਲ ਹੈ। ਹਾਂਜੀ ਵੀਰ ਜੀ, ਕਿਉਂਕਿ ਵੀਰ ਮੇਰੇ ਹੁਣ ਦੂਰੋਂ ਵੀ ਜਿਹੜੇ ਆਉਂਦੇ ਆ, ਤਾਈਓ ਧਾਰਾਂ ਧੂਰਾਂ ਮਰਾਤੀਆਂ, ਕਿਉਂਕਿ ਡੰਗਰ ਲੈਣਾ ਵੀਰ ਜੀ ਸਾਫ਼, ਜੇ ਮੂੰਹੋਂ ਛੇ ਦੰਦ ਕਹੇਗਾ 6 ਹੀ ਹੋਣਗੇ ਵੀਰ ਜੀ।
ਤਾਂ ਬਾਕੀ ਵੀਰੇ ਬਿਲਕੁਲ ਵੀਰੇ, ਬਿਲਕੁਲ ਸਾਫ਼, ਬਿਲਕੁਲ ਬਿਲਕੁਲ ਜੀ।
ਹਾਂਜੀ ਵੀਰ ਜੀ,
ਤਾਂ ਬਾਕੀ ਇਹ ਵੀਰਾਂ ਨੂੰ ਬੇਨਤੀ ਹੁੰਦੀ ਆ, ਚੈਨਲ ਨੂੰ ਵੀਰੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਹਨਾ ਜੀ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ।
ਵੱਧ ਤੋਂ ਵੱਧ। ਹਾਂਜੀ ਵੀਰ ਜੀ, ਬਿਲਕੁਲ ਸਹੀ
ਬਾਕੀ ਵੀਰੇ ਬਹਾਨੇ ਦੇ ਨਾੜਾਂ ਨੂੰ ਨਾ ਚੈੱਕ ਕਰ ਲਓ।
ਵੀਰ ਜੀ। ਪਹਿਲੇ ਸੂਏ ਨੇ 16-17 ਕਿਲੋ ਦੁੱਧ ਚਵਾਇਆ ਅਰਕਾ 18 ਕਿਲੋ ਦੀ ਗਾਰੰਟੀ ਆਈ ਵੀਰ ਜੀ ਫਾਰਮ ਚੋਂ।
ਠੀਕ ਹੈ ਜੀ। ਦੂਜਾ ਸੂਆ।
ਹਾਂਜੀ ਵੀਰ ਜੀ, ਦੂਜਾ ਸੂਆ ਹੈ
ਪਤਾ ਕੀ ਆ, ਦੁੱਧ ਤੇ ਵੀਰ ਜੀ ਹੈਗਾ ਜੋ ਪਾਏ ਦਾ ਹਨਾ, ਦੁੱਧ ਪਾਏ ਦਾ।
ਭਾਏ ਦਾ, ਇਹ ਤਾਂ ਗੱਲ ਹੈਗੀ ਵੀਰ ਜੀ।
ਬਾਕੀ ਵੀਰੇ ਤੁਸੀਂ ਹੁਣ ਦਾ ਲੈਵਲ ਚੈੱਕ ਕਰ ਲਓ, ਥਣ ਥੂਣ ਦੀ ਕੁਆਲਿਟੀ।
ਬਸ ਵੀਰ ਜੀ ਬਰੀਡ 10 ਹੀ ਦਿੰਦੀ, ਇੱਕ ਹਫ਼ਤਾ ਲੈ ਜਾਣਾ ਜੇ ਵੀਰ ਜੀ,
ਇੱਕ ਹਫਤਾ ਬਾਕੀ ਹਨਾ। ਤਾਂ ਵੇਖੋ ਵੀਰੇ, ਫੇਸ ਕੁਆਲਿਟੀ ਵੀ ਇੱਕ ਵਾਰੀ ਲਾਗੇ ਤੋਂ ਚੈੱਕ ਕਰ ਲਓ।
ਇੱਕ ਹਫ਼ਤਾ ਲੈ ਗਈ ਵੀਰ ਜੀ। ਆਹ ਵੇਖੋ, ਆ ਵੱਛੀ ਹਜੇ ਹੋਰ ਬਾਹਰ ਨੂੰ ਆਉਣੀ।
ਸੋਹਣੀ ਵੱਛੀ ਬਿਲਕੁਲ ਵੀਰੇ, ਤਾਂ ਸੋਹਣੀ ਸੁਨੱਖ ਵੈੜ ਆ। ਤਾਂ ਵੀਰ ਜੀ 55 ਦੀ ਹਾਂ ਨਾ, ਤਾਂ ਐਡਰੈਸ ਇੱਕ ਵਾਰੀ ਬੋਲਿਓ।
ਐਡਰੈਸ ਵੀਰ ਜੀ ਆਪਣਾ ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੀ।
ਹਾਂਜੀ
ਫਤਿਹਗੜ੍ਹ ਚੂੜੀਆਂ ਨੇ ਆਪਣਾ 4 ਕਿਲੋਮੀਟਰ ਜੇ ਤੇ ਆਪਣਾ ਰਮਦਾਸ ਵੀ 4 ਕਿਲੋਮੀਟਰ ਜੇ ਆਪਣਾ 5 ਤੇ ਆਪਣਾ ਪਿੰਡ ਵਿੱਚ ਜੇ ਫਤਿਹਗੜ੍ਹ ਤੇ ਰਮਦਾਸ ਦੇ ਵਿੱਚ ਹਰਦੁਰਵਾਲ ਪਿੰਡ, ਤੇ ਨਾਮ ਆਪਣਾ ਰਮਨਦੀਪ ਜੇ, ਪਿੰਡ ਰਵਾਲ ਹੈ ਨਾ।
ਹਾਂਜੀ, ਠੀਕ ਹੈ ਜੀ। ਹਰਦਵਾਨ ਰੋਡ ਦੇ ਉੱਤੇ ਪੈ ਗਿਆ।
ਹਾਂਜੀ, ਰੋਡ ਦੇ ਉੱਤੇ ਬਿਲਕੁਲ ਵੀਰ ਜੀ।
ਬਿਲਕੁਲ ਜੀ। ਤਾਂ
ਤੇ ਫੋਨ ਨੰਬਰ ਆਪਣਾ 6284104047 ਜੇ। ਤੇ ਮੇਰਾ ਵੀਰ ਨਾ ਉਹ ਫੋਨ ਨਾ ਲਾਵੇ ਵੀ ਵੀਰ ਜੀ ਆਹ 40 ਦੀ ਦੇ ਦਿਓ, 45 ਦੀ ਦੇ ਦਿਓ, ਕਿਉਂਕਿ ਆਪਣਾ ਫਿਕਸ ਰੇਟ।
ਠੀਕ ਹੈ। ਨਹੀਂ ਨਹੀਂ, ਪਤਾ ਕੀ ਆ ਵੀਰੇ, ਵੇ ਤੂੰ ਵੱਧ ਮੰਗਦਾ, ਮੈਂ ਤੈਨੂੰ ਕਹਿੰਦਾ ਵੀਰੇ ਤੂੰ 75 ਮੰਗ ਲੈਂਦਾ, ਮੈਂ ਕਹਿੰਦਾ ਵੀਰ 5 ਛੱਡ ਦੇ, 10 ਛੱਡ ਦੇ, ਕਿਹੜਾ ਰੇਟ ਹੀ ਜਾਇਜ਼ ਆ ਉਹਦਾ।
ਬਿਲਕੁਲ ਵੀਰ ਜੀ, ਸਹੀ ਗੱਲ ਹੈ
ਚਲੋ ਕਿੰਨਾ ਪਸ਼ੂ ਰੱਖਿਆ ਉਹਨਾਂ ਨੂੰ ਪਤਾ, ਉਹਨਾਂ ਨੂੰ ਤਾਂ ਪਤਾ ਵੀਰੇ ਹਨਾ, ਤਾਂ ਕੋਈ ਚੱਕਰ ਨਹੀਂ।
ਵੀਰ ਜੀ। ਆਪੇ ਜਿਨ੍ਹਾਂ ਨੂੰ ਪਰਖਿਆ ਉਹਨਾਂ ਨੇ ਆਪੇ ਵੀਰ ਜੀ ਕਹਿ ਦੇਣਾ। ਹਾਂਜੀ ਵੀਰ ਜੀ। ਨਹੀਂ ਵੀਰ ਜੀ, ਕਈ ਵਾਰ ਟਾਈਮ ਖਰਾਬ ਛੋਟ ਛੱਪਾ ਵੀਰ ਜੀ ਕਰਦਾ।
ਬਾਕੀ ਤੁਸੀਂ 55 ਜੋ ਛੋਟ ਛੋਟ ਛੱਪਾ ਕੋਈ ਨਾ ਕਰ ਦਿਓ।
ਕਈ ਵੀਰ ਮੇਰੇ ਐਵੇਂ ਇੱਕ ਮਤਲਬ ਫੋਨ ਲਾਉਣਾ ਸਵਾਦ ਲੈਣ ਵਾਸਤੇ, ਉਹ ਮੇਰਾ ਵੀਰ ਫੋਨ ਨਾ ਲਾਵੇ।
ਨਹੀਂ ਨਹੀਂ, ਬਿਲਕੁਲ ਜੀ, ਛੋਟ ਛੋਟ ਛੱਪਾ 55 ਜੋ ਕਰ ਦਿਓ ਹਨਾ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਕਰਦਾ ਕਰਦਾ।
ਕੀ ਬਾਤ ਹੈ। ਠੀਕ ਹੈ ਵੀਰੇ, ਧੰਨਵਾਦ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ, ਸਤਿ ਸ਼੍ਰੀ ਅਕਾਲ ਜੀ, ਸਤਿ।